ਬੀਤੇ ਦਿਨੀ ਗੁਰੂ ਕੀ ਵਡਾਲੀ ਇੰਦਰਾ ਕਲੋਨੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ ਨਿਸ਼ਾਨ ਸਾਹਿਬ ਦੀ ਬੇਅਦਬੀ ਦੇ ਮਾਮਲੇ ਸੰਬੰਧੀ ਵੱਖ-ਵੱਖ ਧਾਰਮਿਕ ਜਥੇਬੰਦੀਆਂ ਨੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਗੁਰੂ ਕੀ ਵਡਾਲੀ ਵਿਖੇ ਇਕੱਤਰਤਾ ਕੀਤੀ। ਇਸ ਮੌਕੇ ਵਾਲਮੀਕੀ ਭਾਈਚਾਰੇ ਨੇ ਮਜਬੀ ਸਿੱਖ ਭਾਈਚਾਰੇ ਨੂੰ ਸਮਰਥਨ ਦੀ ਗੱਲ ਆਖੀ। ਇਸ ਮੌਕੇ ਪਰਮਜੀਤ ਸਿੰਘ ਵਡਾਲੀ, ਹੀਰਾ ਵਡਾਲੀ, ਓਮ ਪ੍ਰਕਾਸ਼ ਅਨਾਰਿਆ, ਸ਼ਸ਼ੀ ਗਿੱਲ, ਬੀਜੇਪੀ ਦੇ ਵਰਕਿੰਗ ਕਮੇਟੀ ਮੈਂਬਰ ਪੰਜਾਬ ਜੋਗਿੰਦਰ ਸਿੰਘ ਅਟਵਾਲ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ।
ਦੇਖੋ ਜੀ, ਜੋ ਕੁਝ ਇਹਨਾਂ ਲੋਕਾਂ ਨੇ ਕੀਤਾ ਉਹ ਬਹੁਤ ਮੰਦਭਾਗਾ, ਔਰ ਗੁਰੂ ਸਾਹਿਬ ਜਿਹੜੇ ਨੇ ਉਹ ਸਭ ਦੇ ਸਾਂਝੇ ਨੇ, ਔਰ ਇਹਨਾਂ ਨੇ ਸਾਡੀ ਜਿਹੜੀ ਸਾਂਝ ਸੀਗੀ ਉਹ ਸਾਂਝ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹ ਜੇ ਲੋਕਾਂ ਨੇ ਪਾੜਾ ਪਾਇਆ ਜਿਹੜਾ, ਇਸ ਚੀਜ਼ ਨੂੰ ਨ- ਨੱਪਣ ਦੀ ਕੋਸ਼ਿਸ਼ ਕੀਤੀ ਜਾਵੇ।
ਜੋ ਬੀਤੇ ਦਿਨੀ ਗੁਰੂ ਕੀ ਵਡਾਲੀ ਦੇ ਵਿੱਚ ਇੰਦਰਾ ਕਲੋਨੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਲੱਗੇ ਹੋਏ ਨਿਸ਼ਾਨ ਦੀ ਜਿਹੜੀ ਉੱਥੇ ਬੇਅਦਬੀ ਕੀਤੀ ਗਈ ਆ, ਉਸ ਦੇ ਸਬੰਧ ਵਿੱਚ ਜੋ ਮਾਮਲਾ ਸਾਡਾ ਚੱਲ ਰਿਹਾ ਸੀ ਤੇ ਅੱਜ ਜਥੇਬੰਦੀਆਂ ਨੇ ਇੱਥੇ ਇਕੱਤਰ ਹੋਣ ਦਾ ਜਿਹੜਾ ਫੈਸਲਾ ਲਿਆ ਸੀ।
ਅਗਵਾਈ ਜਿਹੜੀ ਹੈ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਸਾਡੇ ਸੰਤ ਸਮਾਜ ਦੇ ਸਾਡੇ ਗਿਰਧਾਰੀਨਾਥ ਮਹਾਰਾਜ ਜੀ, ਸੰਤ ਮਲਕੀਨਾਥ ਮਹਾਰਾਜ ਜੀ, ਹੋਰ ਵੀ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਸਾਡੀਆਂ ਸਾਰੀਆਂ, ਅਸੀਂ ਸਮੁੱਚੀਆਂ ਜਿਹੜੀਆਂ ਨੇ ਇਸ ਮੁੱਦੇ ਤੇ ਖਾਸ ਕਰਕੇ ਜਿੱਥੇ ਸਾਡੇ ਧਰਮ ਦੀ ਬੇਅਦਬੀ ਹੋਈ ਆ ਔਰ ਜਾਤੀ ਸੂਚਕ ਸ਼ਬਦ ਕਹੇ ਗਏ ਨੇ, ਉਹਨਾਂ ਦੇ ਉੱਤੇ ਕਾਰਵਾਈ ਵਾਸਤੇ ਹੀ ਕਰਦੇ ਹਾਂ।